ਟੂਰਿਸਟ ਜਾਂ ਸਟੂਡੈਂਟ ਜਿਹੜਾ ਆਸਟ੍ਰੇਲੀਆ ਦੇ ਵਿੱਚ ਆਉਂਦਾ ਤੇ ਉਹਨੂੰ ਛੇ ਮਹੀਨੇ ਦੇ ਵਿੱਚ ਵਿੱਚ, ਮਤਲਬ ਛੇ ਮਹੀਨੇ ਤੱਕ ਉਹ ਆਪਣਾ ਇੰਡੀਅਨ ਲਾਇਸੈਂਸ ਦੇ ਉੱਤੇ ਡਰਾਈਵ ਕਰ ਸਕਦਾ। ਉਸ ਤੋਂ ਬਾਅਦ ਵਿੱਚ ਉਹਨੂੰ ਜਿਹੜਾ ਆਸਟ੍ਰੇਲੀਅਨ ਲਾਇਸੈਂਸ ਆ ਉਹ ਲੈਣਾ ਪਊਗਾ। ਜੇ ਤੁਹਾਨੂੰ ਪੁਲਿਸ ਫੜਦੀ ਆ ਤੇ ਉਹ ਹੈਗਾ ਛੇ ਸੌ ਤਿੰਨ ਡਾਲਰ ਦਾ। ਤਾਂ ਉਸ ਤੋਂ ਬਾਅਦ ਵਿੱਚ ਜੇ ਫਿਰ ਵੀ ਤੁਸੀਂ ਬਿਨਾਂ ਮਤਲਬ ਇੰਡੀਅਨ ਲਾਇਸੈਂਸ ਦੇ ਉੱਤੇ ਡਰਾਈਵ ਕਰਦੇ ਜੇ ਪਹਿਲੇ ਫਾਈਨ ਤੋਂ ਬਾਅਦ ਵਿੱਚ, ਤੇ ਦੂਜਾ ਫਾਈਨ ਜਿਹੜਾ ਉਹ ਹੈਗਾ ਨੌ ਸੌ ਚੌਵੀ ਡਾਲਰ ਦਾ। ਤੇ ਉਸ ਤੋਂ ਬਾਅਦ ਵਿੱਚ ਜੇ ਫਿਰ ਮਤਲਬ ਤੁਸੀਂ ਤੀਜੇ ਤੀਜੇ ਟਾਈਮ ਵੀ ਫੜੇ ਜਾਂਦੇ ਜੇ, ਫਿਰ ਕੋਰਟ ਦੇ ਵਿੱਚ ਤੁਹਾਨੂੰ ਬਾਈ ਸੌ ਡਾਲਰ ਤੱਕ ਦਾ ਫਾਈਨ ਜਿਹੜਾ ਉਹ ਪੈ ਸਕਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਜਿਹੜਾ ਆਪਣਾ ਆਸਟ੍ਰੇਲੀਆ ਦੇ ਵਿੱਚ ਲਾਇਸੈਂਸ ਬਣਦਾ, ਡਰਾਈਵਿੰਗ ਲਾਇਸੈਂਸ। ਇਹ ਵੀਡੀਓ ਜਿਹੜੀ ਹੈ ਖਾਸ ਕਰਕੇ ਨਿਊ ਸਾਊਥ ਵੇਲ ਲਈ ਹੈ। ਜਦੋਂ ਤੁਸੀਂ ਸਿਡਨੀ ਆਉਂਦੇ ਜੇ ਜਾਂ ਨਿਊ ਸਾਊਥ ਵੇਲ ਸਟੇਟ ਦੀ ਕਿਸੇ ਹੋਰ ਸਿਟੀ ਦੇ ਵਿੱਚ ਤੁਸੀਂ ਜਾਂਦੇ ਜੇ, ਤੇ ਉਹਦੇ ਲਈ ਆ ਡਰਾਈਵਿੰਗ ਲਾਇਸੈਂਸ ਬਣਾਉਣ ਲਈ ਕੀ ਪ੍ਰੋਸੀਜਰ ਆ। ਆ ਇਹ ਵੀਡੀਓ ਦੇ ਵਿੱਚ ਮੈਂ ਦੋ ਚੀਜ਼ਾਂ ਕਵਰ ਕਰੂੰਗਾ ਕਿ ਜੇ ਤੁਹਾਡੇ ਤੋਂ ਇੰਡੀਅਨ ਲਾਇਸੈਂਸ ਹੈਗਾ ਵਾ ਫਿਰ ਇਹਦਾ ਕੀ ਪ੍ਰੋਸੀਜਰ ਆ, ਪਲੱਸ ਇਹਦੀ ਫੀਸ ਕਿੰਨੀ ਹੁੰਦੀ ਆ, ਤੇ ਜੇ ਤੁਹਾਡੇ ਤੋਂ ਇੰਡੀਅਨ ਲਾਇਸੈਂਸ ਨਹੀਂ ਹੈਗਾ ਤੇ ਫਿਰ ਕੀ ਪ੍ਰੋਸੈਸ ਆ, ਕਿਵੇਂ ਆਪਾਂ ਜਿਹੜਾ ਆਸਟ੍ਰੇਲੀਅਨ ਡਰਾਈਵਿੰਗ ਲਾਇਸੈਂਸ ਆ ਉਹ ਲੈ ਸਕਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਆਪਣੇ ਤੋਂ ਇੰਡੀਅਨ ਲਾਇਸੈਂਸ ਹੁੰਦਾ ਵਾ ਫਿਰ ਉਹਦਾ ਕੀ ਪ੍ਰੋਸੀਜਰ ਆ। ਆ ਉਹ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਹੁਣ ਨਵਾਂ ਰੂਲ ਹੈਗਾ ਆਸਟ੍ਰੇਲੀਆ ਨੇ ਕੱਢਿਆ, ਉਹਦੇ ਵਿੱਚ ਇਹ ਆ ਕਿ ਕੋਈ ਵੀ ਟੂਰਿਸਟ ਜਾਂ ਸਟੂਡੈਂਟ ਜਿਹੜਾ ਆਸਟ੍ਰੇਲੀਆ ਦੇ ਵਿੱਚ ਆਉਂਦਾ ਤੇ ਉਹਨੂੰ ਛੇ ਮਹੀਨੇ ਦੇ ਵਿੱਚ ਵਿੱਚ, ਮਤਲਬ ਛੇ ਮਹੀਨੇ ਤੱਕ ਉਹ ਆਪਣਾ ਇੰਡੀਅਨ ਲਾਇਸੈਂਸ ਦੇ ਉੱਤੇ ਡਰਾਈਵ ਕਰ ਸਕਦਾ। ਉਸ ਤੋਂ ਬਾਅਦ ਵਿੱਚ ਉਹਨੂੰ ਜਿਹੜਾ ਆਸਟ੍ਰੇਲੀਅਨ ਲਾਇਸੈਂਸ ਆ ਉਹ ਲੈਣਾ ਪਊਗਾ। ਪਹਿਲਾਂ ਰੂਲ ਥੋੜ੍ਹਾ ਹੋਰ ਹੁੰਦਾ ਸੀ, ਪਰ ਜਿਹੜਾ ਹੁਣ ਨਵਾਂ ਰੂਲ ਆ ਉਹਦੇ ਵਿੱਚ ਜੇ ਤੁਸੀਂ ਜਿਵੇਂ ਤੁਸੀਂ ਅੱਜ ਆਸਟ੍ਰੇਲੀਆ ਆਉਂਦੇ ਜੇ ਤੇ ਅੱਜ ਤੋਂ ਗਾਂਹ ਛੇ ਮਹੀਨੇ ਤੱਕ ਤੁਸੀਂ ਡਰਾਈਵ ਕਰ ਸਕਦੇ ਆਪਣੇ ਇੰਡੀਅਨ ਲਾਇਸੈਂਸ 'ਤੇ, ਪਰ ਉਸ ਤੋਂ ਬਾਅਦ ਵਿੱਚ ਤੁਹਾਨੂੰ ਜਿਹੜਾ ਆਸਟ੍ਰੇਲੀਅਨ ਲਾਇਸੈਂਸ ਉਹ ਲੈਣਾ ਪੈਂਦਾ। ਪਰ ਜੇ ਤੁਸੀਂ ਨਹੀਂ ਲੈਂਦੇ ਤੇ ਫਿਰ ਵੀ ਕੰਟੀਨਿਊਸਲੀ ਡਰਾਈਵ ਕਰਦੇ ਜੇ ਤੇ ਉਹਦਾ ਜਿਹੜਾ ਫਾਈਨ ਆ, ਉਹ ਪਹਿਲਾ ਫਾਈਨ ਜੇ ਤੁਹਾਨੂੰ ਪੁਲਿਸ ਫੜਦੀ ਆ ਤੇ ਉਹ ਹੈਗਾ ਛੇ ਸੌ ਤਿੰਨ ਡਾਲਰ ਦਾ। ਤਾਂ ਉਸ ਤੋਂ ਬਾਅਦ ਵਿੱਚ ਜੇ ਫਿਰ ਵੀ ਤੁਸੀਂ ਬਿਨਾਂ ਮਤਲਬ ਇੰਡੀਅਨ ਲਾਇਸੈਂਸ ਦੇ ਉੱਤੇ ਡਰਾਈਵ ਕਰਦੇ ਜੇ ਪਹਿਲੇ ਫਾਈਨ ਤੋਂ ਬਾਅਦ ਵਿੱਚ, ਤੇ ਦੂਜਾ ਫਾਈਨ ਜਿਹੜਾ ਉਹ ਹੈਗਾ ਨੌ ਸੌ ਚੌਵੀ ਡਾਲਰ ਦਾ। ਤੇ ਉਸ ਤੋਂ ਬਾਅਦ ਵਿੱਚ ਜੇ ਫਿਰ ਮਤਲਬ ਤੁਸੀਂ ਤੀਜੇ ਤੀਜੇ ਟਾਈਮ ਵੀ ਫੜੇ ਜਾਂਦੇ ਜੇ, ਫਿਰ ਕੋਰਟ ਦੇ ਵਿੱਚ ਤੁਹਾਨੂੰ ਬਾਈ ਸੌ ਡਾਲਰ ਤੱਕ ਦਾ ਫਾਈਨ ਜਿਹੜਾ ਉਹ ਪੈ ਸਕਦਾ। ਤੇ ਹੁਣ ਜਦੋਂ ਆਪਾਂ ਆਸਟ੍ਰੇਲੀਅਨ ਆਪਣੇ ਤੋਂ ਇੰਡੀਅਨ ਲਾਇਸੈਂਸ ਹੈਗਾ ਤੇ ਉਹਦੇ ਵਿੱਚ ਇਹ ਕੰਡੀਸ਼ਨ ਹੁੰਦੀ ਕਿ ਕਿੰਨਾ ਪੁਰਾਣਾ ਉਹ। ਜਿਵੇਂ ਜਦੋਂ ਤੁਸੀਂ ਇੱਥੇ ਆਣ ਕੇ ਅਪਲਾਈ ਕੀਤਾ ਆਸਟ੍ਰੇਲੀਅਨ ਲਾਇਸੈਂਸ ਲਈ, ਤੇ ਜੇ ਤੁਹਾਡੇ ਤੋਂ ਇੱਕ ਸਾਲ ਪੁਰਾਣਾ ਵਾ ਤੁਹਾਡਾ ਜਿਹੜਾ ਇੰਡੀਅਨ ਲਾਇਸੈਂਸ ਆ, ਤੇ ਫਿਰ ਤੁਹਾਨੂੰ ਪੀ ਵਨ ਲਈ ਤੁਸੀਂ ਐਲੀਜੀਬਲ ਹੁੰਦੇ ਜੇ, ਤੁਹਾਨੂੰ ਉਹ ਲੈਣੀ ਪੈਂਦੀ ਆ। ਜੇ ਦੋ ਸਾਲ ਪੁਰਾਣਾ ਵਾ, ਫਿਰ ਤੁਸੀਂ ਪੀ ਟੂ ਲਾਇਸੈਂਸ ਲੈ ਸਕਦੇ। ਤੇ ਜੇ ਦੋ ਸਾਲ, ਮਤਲਬ ਜੇ ਦੋ ਸਾਲ ਤੋਂ ਜ਼ਿਆਦਾ ਪੁਰਾਣਾ ਪਰ ਤਿੰਨ ਤੋਂ ਘੱਟ ਆ, ਢਾਈ ਮਹੀਨੇ ਹੋ ਗਏ ਜਾਂ ਢਾਈ ਸਾਲ ਹੋ ਗਏ ਜਾਂ ਆ ਦੋ ਸਾਲ ਅੱਠ ਮਹੀਨੇ ਹੋ ਗਏ, ਫਿਰ ਵੀ ਤੁਹਾਨੂੰ ਜਿਹੜਾ ਪੀ ਟੂ ਲਾਇਸੈਂਸ ਮਿਲੂਗਾ। ਪਰ ਜੇ ਤੁਹਾਡਾ ਲਾਇਸੈਂਸ ਜਿਹੜਾ ਉਹ ਤਿੰਨ ਸਾਲ ਤੋਂ ਜ਼ਿਆਦਾ ਪੁਰਾਣਾ, ਮਤਲਬ ਤਿੰਨ ਸਾਲ ਕੰਪਲੀਟ ਹੋ ਗਏ ਇੰਡੀਅਨ ਲਾਇਸੈਂਸ ਤੇ, ਫਿਰ ਤੁਸੀਂ ਜਿਹੜਾ ਉਹ ਆਸਟ੍ਰੇਲੀਅਨ ਫੁੱਲ ਲਾਇਸੈਂਸ ਲਈ ਐਲੀਜੀਬਲ ਹੁੰਦੇ ਜੇ, ਫਿਰ ਤੁਸੀਂ ਉਹ ਆਪਣਾ ਲਾਇਸੈਂਸ ਜਿਹੜਾ ਅਪਲਾਈ ਕਰ ਸਕਦੇ ਜੇ। ਤੇ ਇਹ ਜਿਹੜਾ ਪੀ ਵਨ ਪੀ ਟੂ ਆ, ਇਹਦੇ ਥੋੜ੍ਹੀਆਂ ਕੰਡੀਸ਼ਨਸ ਹੁੰਦੀਆਂ ਕਿ ਇੱਕ ਤੇ ਤੁਹਾਨੂੰ ਉਹ ਮਤਲਬ ਜਿਹੜੀ ਪੀ ਪਲੇਟ ਹੁੰਦੀ ਆ, ਰੈੱਡ ਹੋਵੇ ਜਾਂ ਗ੍ਰੀਨ, ਜਿਹੜਾ ਵੀ ਤੁਹਾਡਾ ਲਾਇਸੈਂਸ ਆ, ਉਹ ਤੁਹਾਨੂੰ ਲਾ ਕੇ ਫੇਰ ਹੀ ਗੱਡੀ ਚਲਾਉਣੀ ਪੈਂਦੀ, ਉਹ ਗੱਡੀ ਦੇ ਫਰੰਟ ਤੇ ਬੈਕ ਤੇ ਦੋਵੇਂ ਸਾਈਡ ਤੇ। ਤੇ ਪਲੱਸ ਉਹਦੇ ਵਿੱਚ ਇਹ ਹੁੰਦਾ ਕਿ ਆ ਸਪੀਡ ਦੀ ਜਿਹੜੀ ਲਿਮਿਟ ਆ, ਉਹ ਵੀ ਮਤਲਬ ਮਤਲਬ ਲਿਮਟਿਡ ਹੁੰਦੀ ਸਪੀਡ, ਕਿ ਜਿਹੜਾ ਆਪਣਾ ਪੀ ਵਨ ਲਾਇਸੈਂਸ ਹੁੰਦਾ ਵਾ, ਉਹਦੇ 'ਤੇ ਤੁਸੀਂ ਨਾਈਨਟੀ ਦੀ ਸਪੀਡ 'ਤੇ ਗੱਡੀ ਚਲਾ ਸਕਦੇ ਜੇ, ਚਾਹੇ ਆ ਜਿਹੜੀ ਆਪਣੀ ਰੋਡ ਦੀ ਸਪੀਡ ਉਹ ਜ਼ਿਆਦਾ ਵੀ ਆ, ਜੇ ਹੰਡਰਡ ਹੰਡਰਡ ਟੈਨ ਆ, ਫਿਰ ਵੀ ਜਿਹੜੀ ਉਹ ਮੈਕਸੀਮਮ ਤੁਹਾਡੀ ਸਪੀਡ ਆ ਉਹ ਨਾਈਨਟੀ ਹੁੰਦੀ ਆ। ਤੇ ਜਿਹੜਾ ਆਪਣਾ ਪੀ ਟੂ ਲਾਇਸੈਂਸ ਹੁੰਦਾ, ਉਹਦੀ ਹੰਡਰਡ ਹੁੰਦੀ ਆ ਮੈਕਸੀਮਮ ਸਪੀਡ। ਤੇ ਜਿਹੜਾ ਫੁੱਲ ਲਾਇਸੈਂਸ ਆ, ਉਹ ਫਿਰ ਜਿਵੇਂ ਜਿੱਦਾਂ ਵੀ ਸਪੀਡ ਜਿੰਨੀ ਹੈਗੀ ਆ ਰੋਡ ਦੀ, ਉਹਦੇ ਹਿਸਾਬ ਨਾਲ ਤੁਸੀਂ ਡਰਾਈਵ ਕਰ ਸਕਦੇ ਜੇ। ਤੇ ਜਿਹੜਾ ਪੀ ਵਨ ਹੁੰਦਾ ਲਾਇਸੈਂਸ, ਉਹਦੇ ਵਿੱਚ ਤੁਹਾਨੂੰ ਇਹਦੇ ਵਿੱਚ ਇੱਕ ਇਹ ਹੁੰਦਾ ਕਿ ਹਰ ਲਾਇਸੈਂਸ, ਚਾਹੇ ਉਹ ਲਰਨਰ ਆ, ਚਾਹੇ ਪੀ ਵਨ ਆ, ਚਾਹੇ ਪੀ ਟੂ ਆ ਜਾਂ ਫੁੱਲ ਲਾਇਸੈਂਸ ਆ, ਉਹਦੇ ਪੁਆਇੰਟ ਤੁਹਾਨੂੰ ਮਿਲਦੇ ਆ ਕਿ ਜੇ ਤੁਸੀਂ ਕੋਈ ਡਰਾਈਵ ਕਰਦੇ ਕੋਈ ਗਲਤੀ ਕਰਦੇ ਜੇ ਤੇ ਤੁਹਾਡੇ ਉਹ ਪੁਆਇੰਟ ਕੱਟੇ ਜਾਂਦੇ। ਸਭ ਤੋਂ ਪਹਿਲਾਂ ਜੇ ਆ ਤੁਹਾਡੇ ਤੋਂ ਲਰਨਰ ਲਾਇਸੈਂਸ ਆ, ਤੇ ਉਹਦੇ ਵਿੱਚ ਜਿਹੜੇ ਤੁਹਾਨੂੰ ਡੀਮੈਰਿਟ ਪੁਆਇੰਟ ਜਿਹੜੇ ਮਿਲਦੇ ਆ, ਉਹ ਚਾਰ ਹੁੰਦੇ ਆ। ਮਤਲਬ ਜੇ ਤੁਸੀਂ ਕੋਈ ਅਫੈਂਸ ਕੀਤਾ, ਤੇ ਜਦੋਂ ਵੀ ਕੋਈ ਇੱਥੇ ਗਲਤੀ ਹੁੰਦੀ, ਕੋਈ ਤੁਸੀਂ ਰੈੱਡ ਲਾਈਟ ਜੰਪ ਕਰਦੇ ਜੇ, ਕੋਈ ਸਪੀਡਿੰਗ ਦੀ ਹੋ ਗਈ ਜਾਂ ਕੋਈ ਹੋਰ ਕੋਈ ਫਾਈਨ ਆ ਗਿਆ ਤੁਹਾਨੂੰ, ਤੇ ਜੇ ਉਹਦੇ ਨਾਲ ਇਹ ਕਈ ਵਾਰੀ ਹੁੰਦਾ ਕਿ ਜਿਵੇਂ ਇੰਨੇ ਡਾਲਰ ਦਾ ਫਾਈਨ ਪਲੱਸ ਇੰਨੇ ਡੀਮੈਰਿਟ ਪੁਆਇੰਟ। ਹੁਣ ਮੰਨ ਲਓ ਤੁਸੀਂ ਕੋਈ ਗਲਤੀ ਕੀਤੀ, ਉਹਦੇ ਤਿੰਨ ਡੀਮੈਰਿਟ ਪੁਆਇੰਟ ਸੀ, ਤੇ ਤੁਹਾਨੂੰ ਫਾਈਨ ਵੀ ਦੇਣਾ ਪਊ, ਪਲੱਸ ਜਿਹੜੇ ਡੀਮੈਰਿਟ ਪੁਆਇੰਟ ਤੁਹਾਡੇ ਉਹ ਲਾਇਸੈਂਸ ਤੋਂ ਕੱਟੇ ਜਾਣਗੇ। ਤੇ ਜਿਵੇਂ ਤੁਹਾਡਾ ਲਰਨਰ ਲਾਇਸੈਂਸ ਆ, ਉਹਦੇ ਤੁਹਾਡੇ ਤੋਂ ਪੁਆਇੰਟ ਹੀ ਚਾਰ ਆ, ਜੇ ਤੁਸੀਂ ਕੋਈ ਗਲਤੀ ਕੀਤੀ, ਉਹ ਚਾਰ ਪੁਆਇੰਟ ਦਾ ਕੋਈ ਹੈਗੀ ਹੀ ਆਫੈਂਸ ਜਿਹੜਾ ਤੁਸੀਂ ਕੀਤਾ, ਫਿਰ ਤੁਹਾਡੇ ਚਾਰ ਦੇ ਚਾਰ ਪੁਆਇੰਟ ਕੱਟੇ ਗਏ ਤੇ ਤੁਹਾਡਾ ਜਿਹੜਾ ਲਾਇਸੈਂਸ ਆ ਉਹ ਫਿਰ ਸਸਪੈਂਡ ਹੋ ਜਾਂਦਾ। ਫਿਰ ਤੁਹਾਨੂੰ ਦੁਬਾਰਾ ਜਿਹੜਾ ਨਵੇਂ ਸਿਰਿਓਂ ਉਹਦਾ ਜਿਹੜਾ ਆਪਣਾ ਅਪਲਾਈ ਕਰਨਾ ਪੈਂਦਾ।
ਤੇ ਇਦਾਂ ਹੀ ਜਿਹੜਾ ਆਪਣਾ ਹੈਗਾ ਵਾ ਪੀ ਟੂ, ਜਿਹੜਾ ਪੀ ਲਰਨਰ ਦੇ ਚਾਰ ਪੁਆਇੰਟ ਚਾਰ ਡੀਮੈਰਿਟ ਪੁਆਇੰਟ ਹੋ ਗਏ, ਜਿਹੜਾ ਪੀ ਵਨ ਆ ਉਹਦੇ ਤੁਹਾਨੂੰ ਮਿਲ ਗਏ ਸੱਤ, ਤੇ ਨਹੀਂ, ਲਰਨਰ ਦੇ ਤੇ ਪੀ ਵਨ ਦੇ ਦੋਵਾਂ ਦੇ ਡੀਮੈਰਿਟ ਪੁਆਇੰਟ ਸੇਮ ਆ, ਚਾਰ ਚਾਰ ਪੁਆਇੰਟ ਦੋਵਾਂ ਦੇ ਹੋ ਗਏ। ਤੇ ਫਿਰ ਜਿਹੜਾ ਪੀ ਟੂ ਹੁੰਦਾ ਉਹਦੇ ਤੁਹਾਨੂੰ ਮਿਲ ਗਏ ਸੱਤ ਡੀਮੈਰਿਟ ਪੁਆਇੰਟ। ਤੇ ਜਿਹੜਾ ਤੁਹਾਡਾ ਫੁੱਲ ਲਾਇਸੈਂਸ ਜਦੋਂ ਬਣਦਾ ਉਹਦੇ ਵਿੱਚ ਤੁਹਾਡੇ ਡੀਮੈਰਿਟ ਪੁਆਇੰਟ ਜਿਹੜੇ ਉਹ ਤੇਰਾਂ ਹੁੰਦੇ ਆ, ਕਿ ਜਿਵੇਂ ਤੁਹਾਡੇ ਤੋਂ ਕੋਈ ਅਫੈਂਸ ਹੁੰਦਾ ਪਰ ਉਹ ਉਹਦੀ ਗਿਣਤੀ ਤੇਰਾਂ ਹੋਣ ਕਰਕੇ ਉਹ ਥੋੜ੍ਹਾ ਮਤਲਬ ਜ਼ਿਆਦਾ ਸੇਫ ਆ, ਤੇ ਉਹਦੇ ਵਿੱਚ ਤੁਹਾਨੂੰ ਕੋਈ ਆ ਕੋਈ ਪਲੇਟ ਅੱਗੇ ਪਿੱਛੇ ਕੋਈ ਗੱਡੀ 'ਤੇ ਨਹੀਂ ਲਾਉਣੀ ਪੈਂਦੀ। ਪਲੱਸ ਉਹਦਾ ਇਹ ਫਾਇਦਾ ਹੁੰਦਾ ਕਿ ਆ ਡੀਮੈਰਿਟ ਪੁਆਇੰਟ ਤੁਹਾਨੂੰ ਜ਼ਿਆਦਾ ਮਿਲ ਜਾਂਦੇ ਆ, ਫਿਰ ਮੈਕਸੀਮਮ ਜਿੰਨੀ ਸਪੀਡ ਰੋਡ ਦੀ ਸਪੀਡ ਆ ਉਹਦੇ 'ਤੇ ਤੁਸੀਂ ਗੱਡੀ ਚਲਾ ਸਕਦੇ, ਕੋਈ ਸਪੀਡ 'ਤੇ ਰਿਸਟ੍ਰਿਕਸ਼ਨ ਨਹੀਂ ਹੁੰਦੀ ਕਿ ਨੱਬੇ ਆ ਜਾਂ ਹੰਡਰਡ ਆ ਜਾਂ ਇੱਦਾਂ ਕਰਕੇ ਕੁਝ। ਤੇ ਹੁਣ ਜੇ ਕਈ ਵਾਰੀ ਕੀ ਹੁੰਦਾ, ਆਪਾਂ ਜਦੋਂ ਪੰਜਾਬ 'ਚ ਹੁੰਦੇ ਹਾਂ ਕਿ ਆ ਜਦੋਂ ਆਪਾਂ ਐਲੀਜੀਬਲ ਹੋ ਜਾਂਦੇ ਡਰਾਈਵਿੰਗ ਲਾਇਸੈਂਸ ਬਣਾਉਣ ਲਈ, ਪਰ ਆਪਾਂ ਬਣਾਉਂਦੇ ਨਹੀਂ ਆ, ਉਵੇਂ ਚਲਾਈ ਜਾਂਦੇ ਗੱਡੀ। ਪਰ ਜਿਹੜਾ ਕੋਈ ਇਨਸਾਨ ਜਿਹੜਾ ਕੋਈ ਮਤਲਬ ਇੱਥੇ ਆਸਟ੍ਰੇਲੀਆ ਆਉਣ ਬਾਰੇ ਸੋਚਣ ਦਿਆ, ਮੈਂ ਇਹ ਪ੍ਰੈਫਰ ਕਰੂੰਗਾ ਕਿ ਜਿੰਨੀ ਛੇਤੀ ਤੁਸੀਂ ਅਠਾਰਾਂ ਸਾਲ ਦੇ ਹੁੰਦੇ ਜੇ ਉੱਥੇ ਆਪਣਾ, ਜੇ ਅਠਾਰਾਂ ਤੋਂ ਪਹਿਲਾਂ ਵੀ, ਮਤਲਬ ਸੋਲਾਂ ਸਾਲ ਦੀ ਜੇ ਤੁਸੀਂ ਅਪਲਾਈ ਕਰਨ ਦੀ ਲਿਮਿਟ ਹੈਗੀ ਉੱਥੇ, ਜਿੰਨੀ ਵੀ ਮਤਲਬ ਜਿੰਨੀ ਜਲਦੀ ਤੁਹਾਡਾ ਆਸਟ੍ਰੇਲੀਆ ਇੰਡੀਅਨ ਲਾਇਸੈਂਸ ਤੁਸੀਂ ਬਣਾ ਸਕਦੇ ਜੇ, ਜਿੰਨੇ ਖਾਸ ਕਰਕੇ ਇੱਥੇ ਆਉਣਾ ਉਹ ਜਾਂ ਮਤਲਬ ਜਲਦੀ ਤੋਂ ਜਲਦੀ ਉੱਥੇ ਬਣਾ ਲੇ, ਤਾਂ ਕਿ ਇੱਥੇ ਆ ਕੇ ਤੇ ਉਹਦਾ ਜੇ ਤਿੰਨ ਸਾਲ ਪੂਰੇ ਹੋ ਜਾਂਦੇ ਆ ਲਾਇਸੈਂਸ ਨੂੰ ਤੇ ਫਿਰ ਉਹ ਫੁੱਲ ਲਾਇਸੈਂਸ ਇੱਥੇ ਬਣਾ ਸਕਦਾ। ਕਿਉਂਕਿ ਜੇ ਆਪਾਂ ਜੇ ਆਪਾਂ ਮੰਨ ਲਓ ਉੱਥੇ ਨਹੀਂ ਆਪਣਾ ਲਾਇਸੈਂਸ ਬਣਾਉਂਦੇ, ਆਪਾਂ ਐਲੀਜੀਬਲ ਵੀ ਹੈਗੇ ਆ, ਇੱਥੇ ਆਉਣੇ ਆ, ਇੱਥੇ ਆ ਕੇ ਛੇ ਮਹੀਨੇ ਤੋਂ ਬਾਅਦ ਆਪਾਂ ਨੂੰ ਫੇਰ ਲਾਇਸੈਂਸ ਜਿਹੜਾ ਉਹ ਬਣਾਉਣਾ ਪੈਂਦਾ, ਤੇ ਉਹਦਾ ਖਰਚ ਵੀ ਜ਼ਿਆਦਾ, ਪਲੱਸ ਉਹਦਾ ਜਿਹੜਾ ਤੁਹਾਨੂੰ ਮਤਲਬ ਜੇ ਆਪਾਂ ਲਰਨਰ ਤੋਂ ਇੱਥੇ ਆਣ ਕੇ ਸਟਾਰਟ ਕਰੀਏ ਤੇ ਲਰਨਰ ਪਹਿਲਾਂ ਤੁਸੀਂ ਬਣਾਓਗੇ, ਉਸ ਤੋਂ ਬਾਅਦ ਫਿਰ ਪੀ ਵਨ ਇੱਕ ਸਾਲ ਚਲਾਓਗੇ, ਫਿਰ ਪੀ ਟੂ ਦੋ ਸਾਲ ਚਲਾਉਣਾ ਪਊ, ਤਿੰਨ ਸਾਲ ਤਿੰਨ ਸਾਲ ਤੇ ਇਹੋ ਹੀ ਹੋ ਗਏ, ਤੇ ਤਿੰਨ ਚਾਰ ਸਾਲ ਦਾ ਤੁਸੀਂ ਲਾ ਕੇ ਚੱਲੋਗੇ ਤੁਹਾਡਾ ਪ੍ਰੋਸੈਸ ਹੋਊਗਾ ਫੁੱਲ ਲਾਇਸੈਂਸ ਲੈਣ ਤੱਕ। ਤੇ ਕਈ ਵਾਰੀ ਕੋਈ ਇੱਦਾਂ ਦੀ ਤਾਂ ਆਪਾਂ ਨੂੰ ਜੋਬ ਮਿਲਦੀ ਆ ਜਿਹਦੇ ਵਿੱਚ ਆਪਣੀ ਜਿਹੜੀ ਉਹ ਰਿਕੁਆਇਰਮੈਂਟ ਉਹ ਫੁੱਲ ਲਾਇਸੈਂਸ ਦੀ ਹੁੰਦੀ ਆ, ਤੇ ਆਪਣਾ ਟਾਈਮ ਵੀ ਖਰਾਬ ਹੁੰਦਾ, ਪੈਸੇ ਜਿਹੜੇ ਉਹ ਵੱਖਰੇ ਖਰਾਬ ਹੁੰਦੇ ਆ। ਫਿਰ ਜਿਹੜਾ ਆਪਣਾ ਲਰਨਰ ਲਾਇਸੈਂਸ ਲੈਂਦੇ ਜਾਂ P one, P two, demerit point ਘੱਟ ਆ, ਮੰਨ ਲਓ ਕੋਈ ਗਲਤੀ ਹੋ ਗਈ ਤੁਹਾਨੂੰ ਤੋਂ ਡਰਾਈਵ ਕਰਦਿਆਂ, ਫਿਰ ਤੁਹਾਡਾ ਲਾਇਸੈਂਸ ਸਸਪੈਂਡ ਹੋ ਗਿਆ, ਮਤਲਬ ਬਹੁਤ ਲੰਮਾ ਪ੍ਰੋਸੈਸ ਆ। ਤੇ ਮੈਂ ਇਹੋ ਪ੍ਰੈਫਰ ਕਰੂੰਗਾ ਕਿ ਜਦੋਂ ਤੁਸੀਂ ਇੰਡੀਆ ਦੇ ਵਿੱਚ ਐਲੀਜੀਬਲ ਹੋ ਜਾਂਦੇ ਜੇ ਆਪਣਾ ਲਾਇਸੈਂਸ ਲਈ, ਉਦੋਂ ਹੀ ਤੁਸੀਂ ਲਾਇਸੈਂਸ ਬਣਾਓ, ਤਾਂ ਕਿ ਜਦੋਂ ਤੁਸੀਂ ਇੱਥੇ ਆਓ ਤਿੰਨ ਸਾਲ ਤੁਹਾਡੇ ਪੂਰੇ ਹੋਣ ਤੇ ਫਿਰ ਤੁਸੀਂ ਜਿਹੜਾ ਆਪਣਾ ਫੁੱਲ ਲਾਇਸੈਂਸ ਆ ਆਸਟ੍ਰੇਲੀਆ ਵਾਲਾ ਉਹ ਲੈ ਸਕਦੇ ਜੇ।
ਤੇ ਜੇ ਆਪਾਂ ਗੱਲ ਕਰੀਏ ਕਿ ਜਿਹੜੀ ਫੀਸ, ਜੇ ਮੰਨ ਲਓ ਤੁਸੀਂ ਲਰਨਰ ਲਾਇਸੈਂਸ ਤੋਂ ਸਟਾਰਟ ਕਰਦੇ ਜੇ, ਤੁਹਾਡੇ ਤੋਂ ਓਵਰਸੀਜ਼ ਦਾ ਇੰਡੀਅਨ ਲਾਇਸੈਂਸ ਨਹੀਂ ਹੈਗਾ, ਤੇ ਪਹਿਲਾਂ ਤੁਹਾਡੀ ਜਿਹੜੀ ਆ ਲਰਨਰ ਲਾਇਸੈਂਸ ਲੈਣ ਤੋਂ ਪਹਿਲਾਂ ਤੁਹਾਨੂੰ ਇੱਕ ਟੈਸਟ ਜਿਹੜਾ ਕੰਪਿਊਟਰ 'ਤੇ ਉਹ ਦੇਣਾ ਪੈਂਦਾ, ਉਹਨੂੰ ਡੀ ਕੇ ਟੀ ਕਹਿੰਦੇ, Driving Knowledge Test. ਉਹਦੀ ਜਿਹੜੀ ਫੀਸ ਆ ਉਹ ਪਚਵੰਜਾ ਡਾਲਰ ਆ। ਜੇ ਤੁਸੀਂ ਔਨਲਾਈਨ ਮਤਲਬ ਫੀਸ ਦੇ ਕੇ ਔਨਲਾਈਨ ਤੁਸੀਂ ਉਹ ਟੈਸਟ ਕਰਦੇ ਜੇ, ਤੇ ਤੁਸੀਂ ਜੇ ਪਹਿਲੀ ਵਾਰੀ ਨਹੀਂ ਪਾਸ ਹੋਇਆ ਤੁਹਾਡੇ ਤੋਂ, ਦੂਜੀ ਵਾਰੀ ਫੇਰ ਤੁਸੀਂ ਕਰ ਸਕਦੇ, ਤੀਜੀ ਵਾਰੀ, ਮਤਲਬ ਅਨਲਿਮਟਿਡ ਉਹਦੀ ਅਟੈਂਪਟਸ ਹੁੰਦੀਆਂ, ਇੱਕੋ ਵਾਰੀ ਪਚਵੰਜਾ ਡਾਲਰ ਦੇਣੇ। ਪਰ ਜੇ ਤੁਸੀਂ ਪਚਵੰਜਾ ਡਾਲਰ ਆ ਜਿਹੜਾ ਸੈਂਟਰ, ਜਿਹੜਾ service New South Wales centre ਹੁੰਦਾ, ਉੱਥੇ ਜਾ ਕੇ ਦਿੰਦੇ ਜੇ ਤੇ ਉੱਥੇ ਟੈਸਟ ਤੁਸੀਂ ਦਿੰਦੇ, ਤੇ ਉਹਦੇ ਵਿੱਚ ਜੇ ਪਚਵੰਜਾ ਡਾਲਰ ਦੇ ਕੇ ਜੇ ਤੁਹਾਡੇ ਤੋਂ ਨਹੀਂ ਪਾਸ ਹੋਇਆ, ਜਦੋਂ ਤੁਸੀਂ ਦੁਬਾਰਾ ਫਿਰ ਉਹ ਅਟੈਂਪਟ ਆਪਣੀ ਕਰੋਗੇ, ਫਿਰ ਤੁਹਾਨੂੰ ਹਰ ਹਰ ਸਿੰਗਲ ਅਟੈਂਪਟ ਤੁਹਾਨੂੰ ਪੈਸੇ ਦੇਣੇ ਪੈਣਗੇ। ਤੇ ਉਹਦੇ ਵਿੱਚ ਵੀ ਤੁਸੀਂ ਪ੍ਰੈਫਰ ਕਰਿਓ ਔਨਲਾਈਨ ਟੈਸਟ ਦੇਣ ਦੀ। ਇੱਕ ਤਾਂ ਤੁਸੀਂ ਕਿਸੇ ਟਾਈਮ ਹੀ ਦੇ ਸਕਦੇ, ਪਲੱਸ ਉਹਦੀ ਇੱਕੋ ਵਾਰੀ ਤੁਹਾਨੂੰ ਜਿਹੜੀ ਪਚਵੰਜਾ ਡਾਲਰ ਆ ਉਹਦੀ ਫੀਸ ਦੇਣੀ ਪਊਗੀ। ਤੇ ਉਹ ਉਹਦਾ ਮੈਂ ਤੁਹਾਨੂੰ ਲਿੰਕ ਇਹ ਵੀਡੀਓ ਦੇ ਵਿੱਚ ਪਾ ਦੂੰਗਾ, ਤੁਸੀਂ ਉੱਥੇ ਔਨਲਾਈਨ ਪ੍ਰੈਕਟਿਸ ਵੀ ਕਰ ਸਕਦੇ ਜੇ ਪਹਿਲਾਂ। ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਡੀ ਕੇ ਟੀ ਕਲੀਅਰ ਹੋ ਗਿਆ, ਫਿਰ ਤੁਸੀਂ ਤੁਹਾਡਾ ਆਈ ਆਈ ਆਈਸਾਈਟ ਟੈਸਟ ਜਿਹੜਾ ਉਹ ਵੀ ਹੁੰਦਾ ਉੱਥੇ, ਤੇ ਫਿਰ ਉਦੋਂ ਤੁਹਾਡੀ ਫੋਟੋ ਲਈ ਜਾਂਦੀ ਆ, ਤੇ ਫਿਰ ਤੁਸੀਂ ਆਪਣਾ ਤੀਹ ਡਾਲਰ ਦੇ ਕੇ ਤੇ ਲਾਇਸੈਂਸ ਜਿਹੜਾ ਲਰਨਰ ਆ ਉਹ ਲੈ ਸਕਦੇ ਜੇ। ਹੁਣ ਮੰਨ ਲਓ ਜਦੋਂ ਤੁਸੀਂ ਲਰਨਰ ਲਾਇਸੈਂਸ ਤੁਹਾਡੇ ਤੋਂ ਆ ਗਿਆ, ਫਿਰ ਜਿਹੜੀ ਤੁਸੀਂ ਪ੍ਰੈਕਟਿਸ ਜਿਹੜੀ ਕਰਨੀ ਆ, ਫਿਰ ਤੁਸੀਂ ਉਹਦੇ ਲਈ ਐਲੀਜੀਬਲ ਹੁੰਦੇ ਜੇ। ਤੇ ਉਹਦੇ ਵਿੱਚ ਪ੍ਰੈਕਟਿਸ ਕਰਨ ਲਈ ਜੇ ਤੁਸੀਂ ਤੁਹਾਡੀ ਉਮਰ ਜਿਹੜੀ ਆ ਉਹ ਪੰਜੀ ਸਾਲ ਤੋਂ ਘੱਟ ਆ, ਤੇ ਫਿਰ ਤੁਹਾਨੂੰ ਉਹ ਜਿਹੜਾ ਲਰਨਰ ਲਾਇਸੈਂਸ ਆ ਉਹ ਘੱਟੋ ਘੱਟ ਬਾਰਾਂ ਮਹੀਨੇ ਤੱਕ ਤੁਹਾਨੂੰ ਰੱਖਣਾ ਪੈਂਦਾ। ਮਤਲਬ ਤੁਸੀਂ ਬਾਰਾਂ ਮਹੀਨੇ ਤੋਂ ਪਹਿਲਾਂ ਪੀ ਵਨ ਲਈ ਅਪਲਾਈ ਨਹੀਂ ਕਰ ਸਕਦੇ। ਪਲੱਸ ਜੇ ਅੰਡਰ ਪੱਚੀ ਜੇ ਤੁਸੀਂ, ਤੇ ਇੱਕ ਸੌ ਵੀਹ ਘੰਟੇ ਦਾ ਤੁਹਾਨੂੰ ਜਿਹੜਾ ਵਾ ਉਹ ਆ ਡਰਾਈਵਿੰਗ ਜਿਹੜੀ ਆ ਉਹ ਸਿੱਖਣ ਲਈ, ਮਤਲਬ ਜਿਹੜੇ ਇੱਥੇ ਡਰਾਈਵਿੰਗ ਸਕੂਲ ਹੁੰਦੇ ਆ ਉਹਨਾਂ ਤੋਂ ਜਾਣਾ ਪੈਂਦਾ। ਤੇ ਉਹ ਇੱਕ ਮਤਲਬ ਲੌਗ ਬੁੱਕ ਹੁੰਦੀ ਆ ਜਿਹਦੇ ਵਿੱਚ ਉਹ ਆਪਣਾ ਜਿਹੜੇ ਡਰਾਈਵਿੰਗ ਇੰਸਟਰਕਟਰ ਹੁੰਦੇ ਆ ਉਹ ਤੁਹਾਨੂੰ ਬਣਾ ਕੇ ਦਿੰਦੇ ਆ ਕਿ ਇਹਨਾਂ ਨੇ ਇਹ ਮਤਲਬ ਇੰਨੇ ਇੱਕ ਸੌ ਵੀਹ ਘੰਟੇ ਜਿਹੜੀ ਉਹ ਪ੍ਰੈਕਟਿਸ ਕੀਤੀ ਡਰਾਈਵਿੰਗ ਦੀ। ਉਹਦੇ ਉਹਦੇ ਵਿੱਚ ਇੱਕ ਸੌ ਵੀਹ ਘੰਟਿਆਂ ਦੇ ਵਿੱਚ ਹੀ ਜਿਹੜੇ ਵੀਹ ਘੰਟੇ ਹੁੰਦੇ ਆ ਉਹ ਤੁਹਾਨੂੰ ਨਾਈਟ ਡਰਾਈਵਿੰਗ ਦਾ ਵੀ ਮਤਲਬ ਬਣਾਉਣਾ ਪੈਂਦਾ, ਉੱਥੇ ਨਾਈਟ ਡਰਾਈਵਿੰਗ ਦੀ ਪ੍ਰੈਕਟਿਸ ਕਰਨੀ ਪੈਂਦੀ। ਤੇ ਟੋਟਲ ਜਿਹੜਾ ਟਾਈਮ ਆ ਉਹ ਇੱਕ ਸੌ ਵੀਹ ਡਾਲਰ ਆ, ਇੱਕ ਸੌ ਵੀਹ ਘੰਟੇ ਆ।
ਆ ਇਨਕਲੂਡਿੰਗ ਟਵੰਟੀ ਟਵੰਟੀ ਆਵਰਸ ਜਿਹੜੀ ਨਾਈਟ ਡਰਾਈਵਿੰਗ ਆ। ਤੇ ਇਹਦੇ ਜਿਹੜਾ ਨੋਰਮਲੀ ਜਿਹੜੇ ਬੰਦੇ ਚਾਰਜ ਕਰਦੇ ਆ, ਜਿਵੇਂ ਮੰਨ ਲਓ fifty sixty dollar per hour charge ਕਰਦੇ, ਤੇ ਤੁਸੀਂ ਆਪ ਆਪੇ ਤੁਸੀਂ ਕੈਲਕੂਲੇਸ਼ਨ ਕਰ ਲਿਓ ਕਿ ਇੱਕ ਸੌ ਵੀਹ ਘੰਟੇ ਤੁਸੀਂ ਡਰਾਈਵਿੰਗ ਸਿੱਖਣੀ ਤੇ ਉਹਦੇ ਲਈ ਤੁਹਾਨੂੰ ਕਿੰਨੇ ਪੈਸੇ ਪੇ ਕਰਨੇ ਪੈਣਗੇ। ਇਹ ਇਹ ਜਿਹੜਾ ਇਹ ਖਰਚ ਮਤਲਬ ਵੱਖਰਾ ਹੋ ਗਿਆ, ਕਿਉਂਕਿ ਤੁਸੀਂ ਅੰਡਰ ਟਵੰਟੀ ਫਾਈਵ ਜੇ, ਤੁਹਾਡੇ ਤੋਂ ਓਵਰਸੀਜ਼ ਦਾ ਲਾਇਸੈਂਸ ਨਹੀਂ ਹੈਗਾ ਤੇ ਤੁਹਾਨੂੰ ਇਹ ਪ੍ਰੈਕਟਿਸ ਕਰਨੀ ਪੈਂਦੀ। ਪਰ ਜੇ ਤੁਸੀਂ ਆ ਅੰਡਰ ਟਵੰਟੀ ਫਾਈਵ ਨਹੀਂ ਜੇ, ਫਿਰ ਤੁਹਾਨੂੰ ਇਹ ਜਿਹੜੇ ਇੱਕ ਸੌ ਵੀਹ ਘੰਟਿਆਂ ਦਾ ਜਿਹੜੀ ਲੌਗ ਬੁੱਕ ਆ, ਉਹਦੀ ਜਿਹੜੀ ਉਹ ਤੁਹਾਨੂੰ ਪ੍ਰੈਕਟਿਸ ਕਰਨ ਦੀ ਨਹੀਂ ਲੋੜ, ਤੇ ਫਿਰ ਤੁਸੀਂ ਸਿੱਧਾ ਆ ਆਪਣਾ ਮਤਲਬ ਲਰਨਰ ਜਦੋਂ ਲਾਇਸੈਂਸ ਤੁਹਾਡੇ ਤੋਂ ਆ ਗਿਆ, ਉਸ ਤੋਂ ਬਾਅਦ ਫਿਰ ਤੁਸੀਂ ਸਿੱਧਾ ਅਪਲਾਈ ਕਰ ਸਕਦੇ ਪੀ ਵਨ ਲਈ। ਤੇ ਉਹਦੇ ਲਈ ਤੁਹਾਨੂੰ ਜਿਹੜੀ ਹੈ ਜਿਹੜਾ ਬਾਰਾਂ ਮਹੀਨੇ ਦਾ ਟਾਈਮ ਆ, ਜਿਹੜਾ ਕਿ ਤੁਹਾਨੂੰ ਅੰਡਰ ਟਵੰਟੀ ਫਾਈਵ ਹੋਣ ਤੇ ਬਾਰਾਂ ਮਹੀਨੇ ਦੀ ਤੁਹਾਨੂੰ ਆ ਤੁਹਾਡੇ ਤੇ ਮਤਲਬ ਇੱਕ ਹਿਸਾਬ ਨਾਲ ਰਿਸਟ੍ਰਿਕਸ਼ਨ ਹੁੰਦੀ ਕਿ ਤੁਸੀਂ ਬਾਰਾਂ ਮਹੀਨੇ ਤੋਂ ਪਹਿਲਾਂ ਅਪਲਾਈ ਨਹੀਂ ਕਰ ਸਕਦੇ, ਉਹ ਜਿਹੜੀ ਚੀਜ਼ ਉਹ ਵੀ ਹਟ ਜਾਂਦੀ ਆ। ਤੁਸੀਂ ਕਿਸੇ ਵੀ ਟਾਈਮ ਜਦੋਂ ਤੁਹਾਨੂੰ ਲੱਗਦਾ ਕਿ ਮੈਂ ਲਰਨਰ ਲਾਇਸੈਂਸ ਲੈ ਲਿਆ ਆ ਤੇ ਗੱਡੀ ਮੈਂ ਸਿੱਖ ਲਈ ਆ, ਤੇ ਫਿਰ ਤੁਸੀਂ ਆਪਣਾ ਪੀ ਵਨ ਲਈ ਅਪਲਾਈ ਕਰ ਸਕਦੇ। ਤੇ ਜਿਹੜੀ ਗੱਡੀ ਸਿੱਖਣੀ ਜਦੋਂ ਤੁਹਾਡੇ ਤੋਂ ਲਰਨਰ ਲਾਇਸੈਂਸ ਆ ਗਿਆ, ਉਹਦੀ ਇਹ ਕੰਡੀਸ਼ਨ ਹੁੰਦੀ ਕਿ ਤੁਹਾਡੇ ਨਾਲ ਜਿਹੜਾ ਬੰਦਾ ਵਾ ਉਹ ਫੁੱਲ ਲਾਇਸੈਂਸ ਜਿਹੜਾ ਜਿੱਥੋਂ ਹੈਗਾ ਆਸਟ੍ਰੇਲੀਅਨ, ਉਹੀ ਤੁਹਾਨੂੰ ਤੁਹਾਡੇ ਨਾਲ ਬਹਿ ਸਕਦਾ ਤੇ ਫਿਰ ਤੁਸੀਂ ਗੱਡੀ ਚਲਾ ਸਕਦੇ। ਇਹ ਨਹੀਂ ਕਿ ਤੁਸੀਂ ਆਪਣੇ ਆਪ ਲਰਨਰ ਲਾਇਸੈਂਸ ਲਾ ਕੇ ਅੱਗੇ ਐਲ ਪਲੇਟ ਲਾ ਕੇ ਗੱਡੀ ਦੇ ਅੱਗੇ ਪਿੱਛੇ ਤੇ ਪ੍ਰੈਕਟਿਸ ਕਰਨ ਦੇ ਜੇ। ਤੁਹਾਡੇ ਨਾਲ ਹਰ ਟਾਈਮ ਜਦੋਂ ਵੀ ਤੁਸੀਂ ਗੱਡੀ ਚਲਾ ਰਹੇ ਤਾਂ ਫੁੱਲ ਆਸਟ੍ਰੇਲੀਅਨ ਲਾਇਸੈਂਸ ਜਿਹੜਾ ਜਿੱਥੋਂ ਹੈਗਾ ਵਾ, ਉਹ ਇਨਸਾਨ ਤੁਹਾਡੇ ਨਾਲ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਜਦੋਂ ਵੀ ਤੁਹਾਨੂੰ ਲੱਗੇ ਕਿ ਹਾਂ ਮੈਂ ਠੀਕ ਆ, ਆ ਮੇਰੀ ਪ੍ਰੈਕਟਿਸ ਹੋ ਗਈ ਵਧੀਆ, ਹੁਣ ਮੈਂ ਟੈਸਟ ਦੇ ਸਕਦਾ, ਕਿਉਂਕਿ ਜਿਹੜਾ ਬਾਅਦ 'ਚ ਟੈਸਟ ਹੋਣਾ ਵਾ ਉਹ ਤੁਹਾਡਾ ਹੁੰਦਾ ਵਾ ਇੰਸਟਰਕਟਰ ਦੇ ਨਾਲ। ਜਦੋਂ ਤੁਸੀਂ ਸਰਵਿਸ ਨਿਊ ਸਾਊਥ ਵੇਲਸ ਜਾਂਦੇ ਜੇ, ਉੱਥੇ ਤੁਸੀਂ ਫੀਸ ਉਹਨਾਂ ਨੂੰ ਪੇ ਕਰਦੇ, ਉਸ ਤੋਂ ਬਾਅਦ ਫਿਰ ਉਹਨਾਂ ਦਾ ਜਿਹੜਾ ਬੰਦਾ ਹੁੰਦਾ ਉਹ ਤੁਹਾਡੇ ਨਾਲ ਬਹਿੰਦਾ ਤੇ ਉਹ ਤੁਹਾਨੂੰ ਸਾਰੀਆਂ ਡਾਇਰੈਕਸ਼ਨ ਦਿੰਦਾ ਕਿ ਆਪਾਂ ਕੀ ਕਰਨਾ, ਕਿਵੇਂ ਹਰ ਚੀਜ਼। ਉਹਨੇ ਤੁਹਾਨੂੰ ਕੁਝ ਜਦੋਂ ਤੁਸੀਂ ਗਲਤੀ ਕਰਦੇ ਉਹਨੇ ਤੁਹਾਨੂੰ ਦੱਸਣਾ ਨਹੀਂ, ਬਸ ਉਹਨੇ ਆਪਣੇ ਪੇਪਰ ਦੇ ਉੱਤੇ ਲਿਖੀ ਜਾਣਾ ਤੇ ਜਦੋਂ ਤੁਹਾਡਾ ਟੈਸਟ ਕੰਪਲੀਟ ਹੋ ਗਿਆ ਫਿਰ ਉਹ ਤੁਹਾਨੂੰ ਦੱਸ ਦੇ ਕਿ ਤੁਸੀਂ ਪਾਸ ਹੋਏ ਜਾਂ ਫੇਲ ਹੋਏ, ਕਿੱਥੇ ਕਿੱਥੇ ਕੀ ਕੀ ਗਲਤੀ ਕੀਤੀ। ਤੇ ਜਦੋਂ ਤੁਸੀਂ ਆਪਣਾ ਲਰਨਰ ਲਾਇਸੈਂਸ ਲੈ ਲਿਆ, ਉਸ ਤੋਂ ਬਾਅਦ ਇੱਕ ਹੋਰ ਟੈਸਟ ਹੁੰਦਾ, ਉਹਨੂੰ ਐਚ ਪੀ ਟੀ ਕਹਿੰਦੇ ਆ। ਜਦੋਂ ਤੁਸੀਂ ਲਰਨਰ ਲਾਇਸੈਂਸ ਲੈ ਲਿਆ, ਉਸ ਤੋਂ ਬਾਅਦ ਤੁਸੀਂ ਜਦੋਂ ਪੀ ਵਨ ਲਈ ਅਪਲਾਈ ਕੀਤਾ ਤੇ ਤੁਹਾਨੂੰ ਇੱਕ ਹੋਰ ਟੈਸਟ ਜਿਹੜਾ ਉਹ ਵੀ ਦੇਣਾ ਪੈਂਦਾ, ਉਹਨੂੰ ਕਹਿੰਦੇ ਆ ਆ H P T, hazard perception test. ਇਹ ਟੈਸਟ ਜਿਹੜਾ ਹੁੰਦਾ ਇਹ ਮਤਲਬ ਤੁਸੀਂ ਸੈਂਟਰ ਜਾਣਾ, ਉੱਥੇ ਫੀਸ ਇਹਦੀ ਦੇ ਕੇ ਤੇ ਇਹਦੀ ਫੀਸ ਜਿਹੜੀ ਆ ਫਿਫਟੀ ਫਾਈਵ ਡਾਲਰ, ਇਹਦੀ ਵੀ ਫੀਸ ਵੱਖਰੀ ਹੋ ਗਈ। ਤੇ ਇਹ ਹਰ ਵਾਰੀ ਜੇ ਤੁਸੀਂ ਫੇਲ ਹੁੰਦੇ ਜੇ, ਤੁਹਾਨੂੰ ਹਰ ਵਾਰੀ ਫਿਫਟੀ ਫਾਈਵ ਡਾਲਰ ਇਹ ਦੇਣੇ ਪੈਣਗੇ। ਤੇ ਇਹ ਟੈਸਟ ਹੁੰਦਾ ਜਿਵੇਂ ਅੱਗੇ ਸਕਰੀਨ ਲੱਗੀ ਆ ਤੇ ਤੁਸੀਂ ਬਹਿ ਜਾਣਾ, ਫਿਰ ਉਹਦੇ ਵਿੱਚ ਹੁੰਦਾ ਕਿ ਜਿਵੇਂ ਤੁਸੀਂ ਸਪੀਡ, ਜਿਵੇਂ ਤਾਂ ਤੁਸੀਂ ਡਰਾਈਵ ਕਰ ਰਹੇ ਜੇ ਆਨਲਾਈਨ, ਮਤਲਬ ਉਹਦੇ ਸਕਰੀਨ ਦੇ ਉੱਪਰ ਹੀ, ਕਿ ਅੱਗੇ ਕੋਈ ਚੀਜ਼ ਆ ਗਈ, ਤੁਸੀਂ ਬ੍ਰੇਕ ਲਾਉਣੀ ਆ, ਤੁਸੀਂ ਉਹ ਮੋਨੀਟਰ ਕਰਨਾ ਰੋਡ ਨੂੰ, ਕੋਈ ਚੀਜ਼ ਆ ਨਹੀਂ, ਕੋਈ ਪੈਡੈਸਟਰੀਅਨ ਆ ਗਿਆ, ਤੁਸੀਂ ਬ੍ਰੇਕ ਲਾਉਣੀ ਆ, ਸਪੀਡ ਤੁਸੀਂ ਆਪਣੀ ਸਲੋ ਰੱਖਣੀ, ਇੱਦਾਂ ਦਾ ਕਰਕੇ। ਮਤਲਬ ਉਹ ਜ਼ਿਆਦਾ ਟਫ ਨਹੀਂ ਹੁੰਦਾ, ਪਰ ਉਹਦੀ ਪਹਿਲਾਂ ਤੁਸੀਂ ਪ੍ਰੈਕਟਿਸ ਕਰਕੇ ਆ ਜੋ ਵੀ ਜਦੋਂ ਤੁਸੀਂ ਆਪਣਾ ਡੀ ਕੇ ਟੀ ਦੀ ਪ੍ਰੈਕਟਿਸ ਕੀਤੀ, ਉਹਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਕੀ ਕੁਐਸਚਨ ਆ, ਕੀ ਕੀ ਰੂਲਸ ਆ। ਉਸ ਹਿਸਾਬ ਨਾਲ ਤੁਸੀਂ ਉਹ ਵੀ ਟੈਸਟ ਜਿਹੜਾ ਤੁਹਾਨੂੰ ਪਹਿਲਾਂ ਕਲੀਅਰ ਕਰਨਾ ਪੈਂਦਾ ਜਦੋਂ ਪੀ ਵਨ ਲਾਇਸੈਂਸ ਅਪਲਾਈ ਕਰਨਾ। ਜਦੋਂ ਤੁਸੀਂ ਪੀ ਵਨ ਲਾਇਸੈਂਸ ਅਪਲਾਈ ਕਰਨਾ, ਉਦੋਂ ਤੁਹਾਨੂੰ ਸਿਕਸਟੀ ਨਾਈਨ ਡਾਲਰ ਫੀਸ ਉਹਦੀ ਵੱਖਰੀ ਦੇਣੀ ਪੈਂਦੀ ਤੇ ਬਾਰਾਂ ਮਹੀਨੇ ਤੁਹਾਨੂੰ ਉਹ ਪੀ ਵਨ ਲਾਇਸੈਂਸ ਰੱਖਣਾ ਪੈਂਦਾ। ਬਾਰਾਂ ਮਹੀਨੇ ਤੋਂ ਪਹਿਲਾਂ ਨਹੀਂ ਤੁਸੀਂ ਅਪਲਾਈ ਕਰ ਸਕਦੇ ਪੀ ਟੂ ਲਈ। ਤੇ ਉਹਦੇ ਵਿੱਚ ਜਿਹੜੀ ਇੱਕ ਹੋਰ ਫੁੱਲ ਲਾਇਸੈਂਸ ਤੇ ਲਰਨਰ ਤੇ ਪੀ ਵਨ ਪੀ ਟੂ ਦੀ ਜਿਹੜੀ ਕੰਡੀਸ਼ਨ ਆ, ਉਹਦੇ ਵਿੱਚ ਇਹ ਆ ਕਿ ਪੀ ਵਨ ਦੇ ਵਿੱਚ ਜਿਹੜੇ ਤੁਹਾਡੀ ਤੁਸੀਂ ਮਤਲਬ ਡਰਿੰਕ ਡਰਾਈਵ ਨਹੀਂ ਕਰ ਸਕਦੇ, ਉਹਦੀ ਜਿਹੜੀ ਲਿਮਿਟ ਆ ਉਹ ਜ਼ੀਰੋ ਅਲਕੋਹਲ ਹੋਣੀ ਚਾਹੀਦੀ ਆ ਆ ਜਦੋਂ ਤੁਸੀਂ ਪੀ ਵਨ ਦੇ ਉੱਪਰ ਡਰਾਈਵ ਕਰਦੇ। ਪਰ ਜਿਹੜੀ ਆਪਣੀ ਫੁੱਲ ਲਾਇਸੈਂਸ ਹੁੰਦੀ ਆ, ਉਹਦੇ ਵਿੱਚ ਕੰਡੀਸ਼ਨ ਹੁੰਦੀ ਕਿ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਫਾਈਵ ਕਰਕੇ ਕਿ ਇਹ ਇੰਨੀ ਕੁ ਜੇ ਤੁਸੀਂ ਡਰਿੰਕ ਕੀਤੀ ਵੀ ਆ, ਫਿਰ ਵੀ ਤੁਸੀਂ ਡਰਾਈਵ ਕਰ ਸਕਦੇ, ਪਰ ਉਹ ਜਦੋਂ ਚੈੱਕ ਕਰਦੇ ਆ, ਉਹ ਜਿਹੜੀ ਤੁਹਾਡੀ ਕੈਲਕੂਲੇਟ ਜਿਹੜੀ ਹੁੰਦੀ ਆ ਆਪਣੀ ਰੀਡਿੰਗ, ਉਹ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਫਾਈਵ ਤੋਂ ਥੱਲੇ ਹੋਣੀ ਚਾਹੀਦੀ ਆ। ਤੇ ਪੀ ਵਨ ਦੇ ਨਾਲ ਤੁਹਾਨੂੰ ਫੋਰ ਡੀਮੈਰਿਟ ਇਹਦੇ ਵਿੱਚ ਵੀ ਆ ਜਾਣਗੇ ਤੇ ਬਾਰਾਂ ਮਹੀਨੇ ਤੱਕ ਤੁਹਾਨੂੰ ਇਹ ਲਾਇਸੈਂਸ ਰੱਖਣਾ ਪਊਗਾ। ਫਿਰ ਉਸ ਤੋਂ ਬਾਅਦ ਵਿੱਚ ਅੱਗੇ ਆ ਜਾਂਦੇ ਹਾਂ ਆਪਾਂ ਪੀ ਟੂ ਦੇ ਉੱਪਰ। ਪੀ ਟੂ ਦੇ ਉੱਪਰ ਇਹਦੇ ਵਿੱਚ ਤੁਹਾਡੇ ਜਿਹੜੇ ਡੀਮੈਰਿਟ ਪੁਆਇੰਟ ਆ, ਉਹ ਸੱਤ ਹੋ ਜਾਂਦੇ ਆ ਚਾਰ ਤੋਂ ਵੱਧ ਕੇ। ਤੇ ਇਹਦੇ ਵਿੱਚ ਅੱਗੇ ਜਾ ਕੇ ਤੁਹਾਨੂੰ ਜਿਹੜੀ ਆ ਮੈਕਸੀਮਮ ਡਰਾਈਵ ਦੀ ਲਿਮਿਟ ਜਿਹੜੀ ਨੱਬੇ ਕਿਲੋਮੀਟਰ ਹੀ ਹੈ, ਤੁਹਾਡੀ ਹੰਡਰਡ ਹੋ ਜਾਂਦੀ ਆ। ਤੇ ਇਹਦੇ ਨਾਲ ਤੁਹਾਨੂੰ ਗ੍ਰੀਨ ਪੀ ਅੱਗੇ ਡਰਾਈਵ, ਉਹਦੇ ਗੱਡੀ ਦੇ ਅੱਗੇ ਪਿੱਛੇ ਗ੍ਰੀਨ ਪੀ ਲਾ ਕੇ ਡਰਾਈਵ ਕਰਨਾ ਪੈਂਦਾ। ਤੇ ਜਿਹੜੀ ਅਲਕੋਹਲ ਆ, ਉਹ ਵੀ ਇਹਦੇ ਵਿੱਚ ਜ਼ੀਰੋ ਹੁੰਦੀ, ਜ਼ੀਰੋ ਅਲਕੋਹਲ ਹੋਣੀ ਚਾਹੀਦੀ ਜਦੋਂ ਤੁਸੀਂ ਡਰਾਈਵ ਕਰਦੇ ਜੇ। ਤੇ ਆ ਇਹ ਜਿਹੜੀ ਤੁਹਾਨੂੰ ਦੋ ਸਾਲ ਤੱਕ ਜਿਹੜਾ ਪੀ ਟੂ ਰੱਖਣਾ ਪੈਂਦਾ ਕਿ ਦੋ ਸਾਲ ਤੋਂ ਪਹਿਲਾਂ ਤੁਸੀਂ ਫੁੱਲ ਲਾਇਸੈਂਸ ਲਈ ਅਪਲਾਈ ਨਹੀਂ ਕਰ ਸਕਦੇ। ਪਰ ਜਦੋਂ ਪੀ ਵਨ ਤੋਂ ਪੀ ਟੂ ਜਾਂ ਪੀ ਟੂ ਤੋਂ ਫੁੱਲ ਲਾਇਸੈਂਸ ਲੈਣਾ, ਉਹਦੇ ਲਈ ਫਿਰ ਤੁਹਾਨੂੰ ਦੁਬਾਰਾ ਜਿਹੜਾ ਟੈਸਟ ਦੇਣ ਦੀ ਜ਼ਰੂਰਤ ਨਹੀਂ। ਤੇ ਪੀ ਟੂ ਦੀ ਜਿਹੜੀ ਫੀਸ ਹੁੰਦੀ ਆ, ਉਹ ਹੁੰਦੀ ਆ ਇੱਕ ਸੌ ਨੌ ਡਾਲਰ। ਤੇ ਇਹ ਮਤਲਬ ਇਹਦੀ ਮੈਕਸੀਮਮ ਜਿਹੜੀ ਵੈਲਿਡ ਹੁੰਦਾ ਛੱਤੀ ਮਹੀਨੇ ਲਈ ਹੁੰਦਾ, ਪਰ ਤੁਸੀਂ ਇਹਦੇ ਲਈ ਜੇ ਆਪਣਾ ਫੁੱਲ ਲਾਇਸੈਂਸ ਲੈਣਾ ਤੇ ਟਵੰਟੀ ਫੋਰ ਮੰਥਸ ਤੋਂ ਬਾਅਦ ਵਿੱਚ ਤੁਸੀਂ ਫੁੱਲ ਲਾਇਸੈਂਸ ਲਈ ਅਪਲਾਈ ਕਰ ਸਕਦੇ ਜੇ। ਤੇ ਜਿਹੜਾ ਫੁੱਲ ਲਾਇਸੰਸ ਜਦੋਂ ਆਪਾਂ ਲੈਂਦੇ ਹਾਂ, ਉਹਦੀ ਜਿਹੜੀ ਫੀਸ ਆ ਉਹ ਦਸ ਸਾਲ ਦੀ ਹੈਗੀ ਆ ਚਾਰ ਸੌ ਦਸ ਡਾਲਰ। ਅਤੇ ਜੇ ਜੇ ਆਪਾਂ ਲਰਨਰ ਲਾਇਸੰਸ ਤੋਂ ਲੈ ਕੇ ਫੁੱਲ ਲਾਇਸੰਸ ਤੱਕ ਜਾਂਦੇ ਹਾਂ ਅਤੇ ਜਿਹੜੀ ਟੋਟਲ ਫੀਸ ਉਹਦੀ ਬਣਦੀ ਆ ਉਹ ਹੈਗਾ ਸੱਤ ਸੌ ਅਠਾਈ ਡਾਲਰ। ਇਹਦੇ ਵਿੱਚ ਜਿਹੜੀ ਤੁਸੀਂ ਇੱਕ ਸੌ ਵੀਹ ਘੰਟੇ ਦੀ ਪ੍ਰੈਕਟਿਸ ਕੀਤੀ ਕਿਸੇ ਪ੍ਰਾਈਵੇਟ ਡਰਾਈਵਿੰਗ ਸਕੂਲ ਤੋਂ, ਉਹਦੇ ਪੈਸੇ ਜਿਹੜੇ ਉਹ ਉਹ ਵੱਖਰੇ ਆ, ਉਹ ਇਹਦੇ ਵਿੱਚ ਇਨਕਲੂਡ ਨਹੀਂ। ਬਸ ਇਹਦੇ ਵਿੱਚ ਜੇ ਕੋਈ ਤੁਸੀਂ ਟੈਸਟ ਦੇਣ ਜਾਂਦੇ ਨੇ ਅਤੇ ਫੇਲ ਨਹੀਂ ਹੁੰਦੇ, ਸਾਰੇ ਟੈਸਟ ਪਾਸ ਕਰੀ ਜਾਂਦੇ step-by-step, ਅਤੇ ਫਿਰ ਜਿਹੜੇ ਤੁਹਾਡੇ ਪੈਸੇ ਲੱਗਣਗੇ ਟੋਟਲ ਉਹ ਸੱਤ ਸੌ ਅਠਾਈ ਡਾਲਰ ਹੋਣਗੇ। ਪਰ ਜਿਹੜੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਖਰਚ ਜਿਹੜਾ ਤੁਹਾਡਾ, ਜਦੋਂ ਇੱਕ ਸੌ ਵੀਹ ਡਾਲਰ ਤੁਸੀਂ ਪ੍ਰੈਕਟਿਸ ਕਰਨੀ ਆ ਔਨਲਾਈਨ ਅੰਡਰ ਟਵੰਟੀ ਫਾਈਵ ਹੋਣ ਕਰਕੇ, ਉਹਦੇ ਵਿੱਚ ਹੀ ਤੁਹਾਡੇ ਕਿੰਨੇ ਪੈਸੇ ਲੱਗ ਜਾਣੇ। ਤਾਂ ਕਰਕੇ ਮੈਂ ਫਿਰ ਤੁਹਾਨੂੰ ਵੀਡੀਓ ਦੇ ਲਾਸਟ ਇਹੋ ਕਹਿਣਾ ਕਿ ਜਦੋਂ ਤੁਸੀਂ ਆਪਣਾ ਓਵਰਸੀਜ਼ ਦੇ ਵਿੱਚ ਫੁੱਲ ਲਾਇਸੰਸ ਲਈ ਐਲੀਜੀਬਲ ਹੁੰਦੇ ਜੇ, ਆਪਣਾ ਜਿੰਨਾ ਜਲਦੀ ਹੋ ਸਕਦਾ ਉਹ ਤੁਸੀਂ ਇੰਡੀਅਨ ਲਾਇਸੰਸ ਬਣਾ ਜਾਓ, ਤਾਂ ਕਿ ਤੁਸੀਂ ਇੱਥੇ ਆਣ ਕੇ ਤੁਹਾਡੇ ਪੈਸੇ ਵੀ ਬਚ ਸਕਣ, ਆ ਜਿਹੜਾ ਤੁਹਾਡਾ ਟਾਈਮ ਆ ਉਹ ਵੀ ਬਚ ਸਕੇ, ਅਤੇ ਪਲੱਸ ਤੁਹਾਨੂੰ ਕੋਈ ਜੋਬ ਲੈਣ ਦੇ ਵਿੱਚ ਜਾਂ ਕੋਈ ਕੋਈ ਜੋਬ ਇੱਦਾਂ ਦੀ ਜਿਹਦੇ ਨਾਲ ਤੁਹਾਨੂੰ ਕੋਈ ਛੋਟਾ ਟਰੱਕ ਜਿਹੜਾ ਉਹ ਚਲਾਉਣਾ ਪੈਂਦਾ, ਜਾਂ ਕੋਈ ਵੀ ਇੱਦਾਂ ਦੀ ਡਿਲੀਵਰੀ ਦੀ ਹੋ ਗਈ ਜੋਬ, ਜਾਂ ਕੁਝ ਵੀ ਜਿਹਦੇ ਕਰਕੇ ਤੁਹਾਨੂੰ ਫੁੱਲ ਲਾਇਸੰਸ ਚਾਹੀਦਾ, ਉਹ ਤੁਹਾਡਾ ਜਲਦੀ ਤੋਂ ਜਲਦੀ ਬਣ ਸਕੇ। ਅਤੇ ਮੈਂ ਆਸ ਕਰਦਾ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਤੁਹਾਡੇ ਕੋਈ ਵੀ ਕੁਐਸਚਨ ਆ ਜਾਂ ਆ ਕਿਤੇ ਕੋਈ ਡਾਊਟ ਆ, ਤੁਸੀਂ ਕਮੈਂਟ ਕਰ ਸਕਦੇ ਜੇ, ਅਤੇ ਮੈਂ ਤੁਹਾਨੂੰ ਕਮੈਂਟਸ ਦੇ ਵਿੱਚ ਜਾ ਕੇ ਵੀ ਜਿਹੜੀ ਹੋਰ ਇਨਫੋਰਮੇਸ਼ਨ ਆ ਤੁਹਾਡੇ ਕੁਐਸਚਨ ਬਾਰੇ ਉਹ ਤੁਹਾਨੂੰ ਦਊਂਗਾ। ਅਤੇ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਐਕਚੁਅਲ ਦੇ ਵਿੱਚ ਬਾਹਰ ਜਾ ਕੇ ਤੁਹਾਨੂੰ ਮੈਂ ਉਹ ਵੀ ਦਿਖਾਊਂਗਾ ਕਿ ਜਿਵੇਂ ਜਦੋਂ ਆਪਾਂ ਲਾਇਸੈਂਸ ਲਈ ਅਪਲਾਈ ਕਰਦੇ ਹਾਂ ਅਤੇ ਟੈਸਟ ਲਈ ਜਾਂਦੇ ਹਾਂ, ਉਹ ਕਿਵੇਂ ਦਾ ਸੈਂਟਰ ਹੁੰਦਾ ਵਾ, ਕਿਵੇਂ ਕਿੱਦਾਂ ਉਹ ਇਹ ਮਤਲਬ ਹਰ ਤੁਹਾਨੂੰ ਚੀਜ਼ ਮੈਂ ਜੋ ਵੀ ਟੈਸਟ ਦੇ ਵਿੱਚ ਤੁਹਾਡੇ ਲਈ ਹੈਲਪਫੁਲ ਹੋਊਗੀ ਉਹ ਮੈਂ ਤੁਹਾਨੂੰ ਵਿਖਾਊਂਗਾ ਉਹਦੇ ਵਿੱਚ। ਅਤੇ ਆ ਉਹ ਵੀ ਵੀਡੀਓ ਮੈਂ ਬਹੁਤ ਜਲਦੀ ਅਪਲੋਡ ਕਰੂੰਗਾ ਇਸ ਚੈਨਲ ਦੇ ਉੱਤੇ। ਅਤੇ ਬਾਕੀ ਮੈਂ ਆਸ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਧੰਨਵਾਦ।